ਪ੍ਰਧਾਨ ਜੀ, ਅੱਜ ਥਾਣੇ ਮੂਹਰੇ ਇਕੱਠ ਕੀਤਾ ਗਿਆ ਸੀ, ਕਾਹਦੇ ਮਸਲੇ ਤੇ?
ਪਿਛਲੀ 11 ਤਰੀਕ ਨੂੰ ਪਿੰਡ ਮਾਖੇ ਦੇ ਵਿੱਚ ਇੱਕ ਨਾਬਾਲਗ ਬੱਚੀ ਲਾਪਤਾ ਹੋ ਗਈ ਹੈ, ਜਿਹੜੀ ਸਕੂਲ ਦੇ ਵਿੱਚ ਗਈ ਸੀਗੀ, ਸਕੂਲੋਂ ਘਰੇ ਨਹੀਂ ਆਈ। ਇੱਥੋਂ ਜੋਗੇ ਥਾਣੇ ਨਾਲ ਸੰਬੰਧਿਤ ਪਰਿਵਾਰ ਨੇ ਤੇ ਜਥੇਬੰਦੀ ਨੇ ਆਏ ਤਾਂ ਇੱਥੋਂ ਦੇ ਜੋਗੇ ਥਾਣੇ ਦਾ ਜਿਹੜਾ SHO, ਉਹਦਾ ਵਤੀਰਾ ਜਿਹੜਾ ਬੋਲਣ ਦਾ ਬਹੁਤ ਗਲਤ ਸੀਗਾ। ਮਦਈਆਂ ਨੂੰ ਲਿਆਂਦਾ, ਮਦਈ ਮੰਨ ਗਏ ਵੀ ਹਾਂ, ਸਾਡੇ ਕੋਲੇ ਕੁੜੀ ਰਹੀ, ਅਸੀਂ ਬੱਸ ਚੜ੍ਹਾਤੀ। ਪਰ ਲੰਮਾ ਤਾਂ 15 ਦਿਨ ਹੋ ਗਏ ਆ, ਲਾਪਤਾ ਗਈ। ਤੇ ਅੱਜ ਜਦੋਂ BKU ਡਕੌਂਦਾ ਨੇ ਵੱਡੀ ਗਿਣਤੀ 'ਚ ਦੋ ਬਲਾਕਾਂ ਦਾ ਇਕੱਠ ਕੀਤਾ ਤੇ ਪਿੰਡ ਵਾਸੀ ਆਏ ਤੇ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਮਜ਼ਦੂਰ ਆਏ ਤਾਂ ਧਰਨਾ ਦਿੱਤਾ। ਤਾਂ ਜਿਹੜੀ DSP ਆਈ ਸੀਗੀ ਲੇਡੀਜ਼, ਉਹਨੇ ਕੋਈ ਤਸੱਲੀ ਬਖਸ਼ ਜਵਾਬ ਨਾ ਦਿੱਤਾ, ਕਿਉਂਕਿ ਵਾਰ-ਵਾਰ ਭਰੋਸਾ ਕਰਦੇ ਹੋਏ ਲਗਾਤਾਰ ਅੱਜ 15 ਦਿਨ ਹੋ ਗਏ ਆ। ਫਿਰ ਜਿਹੜਾ ਮੁੱਖ ਰੋਡ ਹੈ ਚੰਡੀਗੜ੍ਹ ਤੇ ਆਪਣਾ ਸਰਸਾ, ਇਹ ਰੋਡ ਦੇ ਉੱਤੇ ਜਾਮ ਲਾਇਆ ਥਾਣੇ ਦੇ ਸਾਹਮਣੇ ਲਗਾਤਾਰ 3-2.5 ਘੰਟੇ। ਉਸ ਤੋਂ ਬਾਅਦ ਜਦੋਂ ਭਰੋਸਾ ਦਿੱਤਾ ਵੀ ਸਾਨੂੰ 2-4 ਦਿਨ ਦਿਓ ਜੀ, ਸਾਡੀ ਜ਼ਿੰਮੇਵਾਰੀ ਬਣਦੀ ਹੈ, ਅਸੀਂ ਲੜਕੀ ਨੂੰ ਲੱਭਾਂਗੇ। ਫਿਰ ਆਪਾਂ ਪੱਕਾ ਮੋਰਚਾ ਥਾਣੇ ਬਾਹਰ ਕੇ ਲਾਤਾ। ਹੁਣ ਦਿਨ ਰਾਤ ਵਾਸਤੇ, ਦਿਨ ਰਾਤ ਵਾਸਤੇ ਆਪਾਂ ਜੋਗੇ ਥਾਣੇ ਦੇ ਅੱਗੇ ਬੈਠੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਫਿਰ ਇੱਥੋਂ ਦੀ ਸਰਕਾਰ ਨੂੰ ਲਾਹਨਤਾਂ ਪਾਵਾਂਗੇ ਤੇ ਇੱਥੋਂ ਪੁਲਿਸ ਨੂੰ ਕਹਾਂਗੇ ਵੀ ਸਾਡੀ ਬੱਚੀ ਦਾ ਜ਼ਿੰਮੇਦਾਰ ਕੌਣ ਹੈ, ਇੱਥੇ ਕਿਉਂ ਕਾਲਾ ਹਨੇਰ, ਬਸ ਪੰਜਾਬ ਦੇ ਵਿੱਚ ਹਨੇਰ ਕਿਉਂ ਕਾਲਾ ਛਾਇਆ ਹੋਇਆ। ਇਸ ਕਰਕੇ ਜਿਹੜਾ ਮੋਰਚਾ ਸੋਚ ਸਮਝ ਕੇ ਲੈਤਾ। ਸਰਕਾਰ ਕਿੱਦੇ ਮਰਜ਼ੀ ਫੈਸਲਾ ਕਰ ਲੇ, ਇੱਥੋਂ ਦੀ ਪੁਲਿਸ ਜਦੋਂ ਮਰਜ਼ੀ ਕੁੜੀ ਨੂੰ ਲੈ ਆਵੇ, ਪਰ ਇਹ ਰਾਹ ਬੰਦ ਕਰਾਉਣ ਦੇ ਵਾਸਤੇ ਅਸੀਂ ਜਿੰਨਾ ਚਿਰ ਬੱਚੀ ਉਹ ਨਹੀਂ ਘਰੇ ਜਾਂਦੀ ਨਾਬਾਲਗ ਆ ਜਿਹੜੀ ਮਾਖੇ ਦੇ, ਓਨਾ ਚਿਰ ਅਸੀਂ ਧਰਨਾ ਲਗਾਤਾਰ ਥਾਣੇ ਬਾਹਰ ਕੇ ਜਾਰੀ ਰੱਖਾਂਗੇ। ਅੱਗੇ ਥਾਣੇ ਦਾ ਮੁਕੰਮਲ ਘਿਰਾਓ ਹੈ, ਗਾਹਾਂ ਵਾਲਾ ਪ੍ਰੋਗਰਾਮ ਕੀ ਹੈ?
ਗਾਹਾਂ ਵਾਲਾ ਪ੍ਰੋਗਰਾਮ ਇਹ ਹੈ ਜੀ, ਪਿੰਡ ਲਵੇ ਜਿਹੜਾ ਜੋਗੇ ਦੇ ਨਾਲ ਪੈਂਦਾ ਮਾਖਾ ਚਹਿਲਾਂ, ਉੱਥੋਂ ਦੀ ਨਾਬਾਲਗ ਲੜਕੀ ਸਕੂਲ ਗਈ ਸੀਗੀ ਤੇ ਉਹ ਮੁੜ ਕੇ ਵਾਪਸ ਘਰ ਨਹੀਂ ਆਈ। ਉਹ ਪਰਿਵਾਰ ਨੇ ਥਾਣੇ ਤੱਕ ਪਹੁੰਚ ਕੀਤੀ, ਪਰ ਥਾਣੇ ਦੇ ਕਿਸੇ ਵੀ ਅਧਿਕਾਰੀ ਨੇ ਉਹ ਕੁੜੀ ਨੂੰ ਭਾਲਣ ਦੀ ਕੋਸ਼ਿਸ਼ ਨਹੀਂ ਕੀਤੀ। ਜਥੇਬੰਦੀ ਨੇ ਪਹਿਲਾਂ ਸੰਕੇਤਕ ਧਰਨਾ ਦਿੱਤਾ ਸੀਗਾ, ਉਹਦੇ ਉਰੇ DSP ਸਾਹਿਬ ਨੇ ਭਰੋਸਾ ਦਿੱਤਾ ਸੀ ਸਾਨੂੰ ਵੀ ਅਸੀਂ ਛੇਤੀ ਤੋਂ ਛੇਤੀ ਕੁੜੀ ਲੱਭ ਕੇ ਮਾਪਿਆਂ ਦੇ ਹਵਾਲੇ ਕਰਾਂਗੇ, ਪਰ ਅੱਜ ਤੱਕ ਉਹ ਉਹਨਾਂ ਨੇ ਵਾਅਦਾ ਜਿਹੜਾ ਪੂਰਾ ਨਹੀਂ ਕੀਤਾ। ਅੱਜ ਫੇਰ ਵੱਡੀ ਗਿਣਤੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਅਗਵਾਈ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਇੱਥੇ ਇੱਕ ਵੱਡਾ ਧਰਨਾ ਦਿੱਤਾ, ਇਕੱਠ ਕੀਤਾ। ਤਾਂ ਅਫਸਰਾਂ ਨੇ ਮੀਟਿੰਗ ਸੱਦੀ, DSP ਅੱਜ ਨਵੇਂ ਆ ਗਏ ਬਦਲ ਕੇ, ਉਹਨਾਂ ਨੇ ਮੀਟਿੰਗ ਲਈ। ਜਦੋਂ ਮੀਟਿੰਗ ਦੇ ਵਿੱਚ ਕੋਈ ਤਸੱਲੀ ਬਖਸ਼ ਨਾ ਜਵਾਬ ਦਿੱਤਾ ਗਿਆ ਉਹਨਾਂ ਤੋਂ, ਤਾਂ ਫਿਰ ਅੱਜ ਜਿਹੜਾ ਮਾਨਸਾ ਤੋਂ ਬਰਨਾਲੇ ਨੂੰ ਮੁੱਖ ਚੌਂਕ ਜਾਂਦਾ, ਉਹਦੇ ਉੱਤੇ ਕਿਸਾਨਾਂ, ਮਜ਼ਦੂਰਾਂ ਤੇ ਪਿੰਡ ਵਾਸੀਆਂ ਨੇ ਧਰਨਾ ਲਾਇਆ। 3 ਘੰਟੇ ਜਿਹੜੀ ਸੜਕ ਆ ਉੱਥੇ ਲਗਾਤਾਰ ਜਾਮ ਰੱਖੀ। ਉਸ ਤੋਂ ਬਾਅਦ SHO ਸਾਹਿਬ ਨੇ ਦੁਬਾਰਾ ਫਿਰ ਸਾਨੂੰ ਭਰੋਸਾ ਦਿਵਾਇਆਗਾ ਵੀ ਅਸੀਂ ਛੇਤੀ ਤੋਂ ਛੇਤੀ ਜਿਹੜੀ ਲੜਕੀ ਆ ਉਹ ਲੱਭ ਕੇ ਮਾਪਿਆਂ ਦੇ ਹਵਾਲੇ ਕਰਾਂਗੇ। ਅਸੀਂ ਉਹਨਾਂ ਦੇ ਭਰੋਸੇ ਨੂੰ ਇੱਕ ਵਾਰ ਫੇਰ ਮੰਨਦੇ ਹੋਏ ਧਰਨਾ ਜਿਹੜਾ ਉਹ ਥਾਣੇ ਦੇ ਬਾਹਰ ਅੱਗੇ ਆ ਗਏ ਆ। ਥਾਣੇ ਦੇ ਬਾਹਰ ਅੱਗੇ ਜਿਹੜਾ ਧਰਨਾ ਗਾ, ਇਹ ਜਿੰਨਾ ਚਿਰ ਉਹ ਲੜਕੀ ਆਪਦੇ ਮਾਪਿਆਂ ਦੇ ਹਵਾਲੇ ਪੁਲਿਸ ਨਹੀਂ ਕਰੂਗੀ, ਇਹ ਥਾਣੇ ਦੇ ਅੱਗੇ ਧਰਨਾ ਜਿਹੜਾ ਲਗਾਤਾਰ ਜਾਰੀ ਰਹੂਗਾ ਤੇ ਆਉਣ ਵਾਲੇ 1-2 ਦਿਨਾਂ ਦੇ ਵਿੱਚ ਅਸੀਂ ਮੀਟਿੰਗ ਕਰਕੇ, ਵੱਡਾ ਇਕੱਠ ਕਰਕੇ ਇਦੋਂ ਵੀ ਵੱਡਾ ਪ੍ਰੋਗਰਾਮ ਕਰਾਂਗੇ, ਤਾਂ ਅਸੀਂ ਆਪਦੀ ਬੱਚੀ ਨੂੰ ਹਰ ਹਾਲਤ ਹਾਸਲ ਕਰਕੇ ਰਹਾਂਗੇ।